ਅੱਜ ਦੀ ਕੱਖਿਆ ਨੂੰ ਵੇਖਣ ਵਾਲੇ ਸਾਰੇ ਮੁੰਡੇ ਕੁੜੀਆਂ ਨੂੰ ਅਸ਼ੋਕ ਭਾਰਦਵਾਜ ਦੀ ਸਤਿ ਸ੍ਰੀ ਅਕਾਲ, ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਦੀ ਫਤਿਹ। ਵਿਦਿਆਰਥੀਓ, ਅੱਜ ਦੀ ਕੱਖਿਆ ਵਿੱਚ ਮੈਂ ਤੁਹਾਡੇ ਲਈ Punjabi ਜੀ ਕੇ ਜਨਰਲ ਨੋਲੇਜ ਦੇ ਕੁਝ ਪ੍ਰਸ਼ਨ ਲੈ ਕੇ ਆਇਆ ਸੀ। ਸਾਡੇ ਤੋਂ ਤੁਹਾਨੂੰ ਸਾਰਿਆਂ ਨੂੰ ਸਾਡੀ ਬੇਨਤੀ ਹੈ, ਅੱਜ ਦੀ ਕੱਖਿਆ ਨੂੰ ਧਿਆਨ ਨਾਲ ਵੇਖੇ ਤੇ ਸੁਣੇ। ਵੇਖੋ ਜੀ, ਅੱਜ ਦੇ Punjabi ਜੀ ਕੇ ਜਨਰਲ ਨੋਲੇਜ ਦੇ ਕਿਹੜੇ-ਕਿਹੜੇ ਪ੍ਰਸ਼ਨ ਹਨ। ਵੇਖੋ ਜੀ, ਪਹਿਲਾ ਪ੍ਰਸ਼ਨ ਕਿਹੜਾ ਸੀ? ਪੰਜਾਬ ਦੀ ਮੁੱਖ ਭਾਸ਼ਾਵਾਂ ਕਿਹੜੀਆਂ ਹਨ? ਪੰਜਾਬ ਦੀ ਮੁੱਖ ਭਾਸ਼ਾ ਕਿਹੜੀਆਂ ਹਨ? ਪੰਜਾਬ ਦੀ ਮੁੱਖ ਭਾਸ਼ਾਵਾਂ ਕਿਹੜੀਆਂ ਹਨ? ਪੰਜਾਬ ਦੀ ਮੁੱਖ ਭਾਸ਼ਾਵਾਂ ਕਿਹੜੀਆਂ ਹਨ? ਵੇਖੋ ਜੀ, Punjabi, ਉਰਦੂ ਤੇ ਹਿੰਦੀ। Punjabi, ਉਰਦੂ ਤੇ ਹਿੰਦੀ ਪੰਜਾਬ ਦੀ ਮੁੱਖ ਭਾਸ਼ਾਵਾਂ ਹਨ। ਦੂਜਾ ਪ੍ਰਸ਼ਨ ਕਿਹੜਾ ਸੀ? ਪੰਜਾਬ ਵਿੱਚ ਸਭ ਤੋਂ ਵੱਡੀ ਨਦੀ ਕਿਹੜੀ ਹੈ? ਪੰਜਾਬ ਵਿੱਚ ਸਭ ਤੋਂ ਵੱਡੀ ਨਦੀ ਕਿਹੜੀ ਹੈ? ਪੰਜਾਬ ਵਿੱਚ ਸਭ ਤੋਂ ਵੱਡੀ ਨਦੀ ਸਤਲੁਜ ਹੈ। ਪੰਜਾਬ ਵਿੱਚ ਸਭ ਤੋਂ ਵੱਡੀ ਨਦੀ ਕਿਹੜੀ ਹੈ? ਸਤਲੁਜ ਹੈ। ਤੀਜਾ ਪ੍ਰਸ਼ਨ ਕਿਹੜਾ ਸੀ? Punjabi ਸੰਗੀਤ ਵਿੱਚ ਕਿਸ ਕਿਸਮ ਦੀਆਂ ਧੁਨਾਵਾਂ ਪ੍ਰਸਿੱਧ ਹਨ? Punjabi ਸੰਗੀਤ ਵਿੱਚ ਕਿਸ ਕਿਸਮ ਦੀਆਂ ਧੁਨਾਵਾਂ ਪ੍ਰਸਿੱਧ ਹਨ? ਗਿੱਧਾ ਤੇ ਭੰਗੜਾ। ਗਿੱਧਾ ਤੇ ਭੰਗੜਾ Punjabi ਸੰਗੀਤ ਵਿੱਚ ਪ੍ਰਸਿੱਧ ਧੁਨਾਵਾਂ ਹਨ। ਅੱਗੇ ਵਾਲਾ ਪ੍ਰਸ਼ਨ ਕਿਹੜਾ ਸੀ? ਪ੍ਰਸ਼ਨ ਨੰਬਰ 4, ਲੋਹੜੀ ਤਿਉਹਾਰ ਕਦੋਂ ਮਨਾਇਆ ਜਾਂਦਾ ਸੀ? 13 ਜਨਵਰੀ ਨੂੰ। 13 ਜਨਵਰੀ ਨੂੰ ਲੋਹੜੀ ਦਾ ਤਿਉਹਾਰ ਮਨਾਇਆ ਜਾਂਦਾ ਸੀ। ਪੰਜਵਾਂ ਪ੍ਰਸ਼ਨ ਕਿਹੜਾ ਸੀ? ਵੇਖੋ ਜੀ, ਪੰਜਾਬ ਦੇ ਕਿਹੜੇ ਸ਼ਹਿਰ ਨੂੰ ਸੁੱਚਾ ਸਾਹਿਬ ਕਹਿੰਦੇ ਹਨ? ਧੰਨ ਸੱਚਖੰਡ ਸਾਹਿਬ ਨੂੰ। ਪੰਜਾਬ ਦੇ ਕਿਹੜੇ ਸ਼ਹਿਰ ਨੂੰ ਸੁੱਚਾ ਸਾਹਿਬ ਕਹਿੰਦੇ ਹਨ? ਧੰਨ ਸੱਚਖੰਡ ਸਾਹਿਬ। ਧੰਨ ਸੱਚਖੰਡ ਸਾਹਿਬ ਨੂੰ ਪੰਜਾਬ ਦਾ ਸੁੱਚਾ ਸਾਹਿਬ ਕਹਿੰਦੇ ਹਨ। ਪ੍ਰਸ਼ਨ ਨੰਬਰ 6, ਪੰਜਾਬ ਦੀ ਸੱਭਿਆਚਾਰ ਵਿਰਾਸਤ ਵਿੱਚ ਕੀ ਸ਼ਾਮਿਲ ਹੈ? ਪੰਜਾਬ ਦੀ ਸੱਭਿਆਚਾਰਕ ਵਿਰਾਸਤ ਵਿੱਚ ਕੀ ਸ਼ਾਮਿਲ ਹਨ? ਵੇਖੋ ਜੀ, ਕਲਾ, ਸੰਗੀਤ, ਕਲਾ, ਸੰਗੀਤ ਤੇ ਨਾਟਕ। ਕਲਾ, ਸੰਗੀਤ ਤੇ ਨਾਟਕ ਪੰਜਾਬ ਦੀ ਸੱਭਿਆਚਾਰਕ ਵਿਰਾਸਤ ਵਿੱਚ ਸ਼ਾਮਿਲ ਹਨ। ਵੇਖੋ ਜੀ, ਸੱਤਵਾਂ ਪ੍ਰਸ਼ਨ ਕਿਹੜਾ ਸੀ? ਪੰਜਾਬ ਦਾ ਵੱਡਾ ਖੇਤੀਬਾੜੀ ਮੰਡੀ, ਪੰਜਾਬ ਦਾ ਵੱਡਾ ਖੇਤੀਬਾੜੀ ਮੰਡੀ ਕਿਹੜਾ ਹੈ? ਪੰਜਾਬ ਦਾ ਸਭ ਤੋਂ ਵੱਡਾ ਖੇਤੀਬਾੜੀ ਮੰਡੀ ਕਿਹੜਾ ਸੀ? ਲੁਧਿਆਣਾ। ਪੰਜਾਬ ਦਾ ਸਭ ਤੋਂ ਵੱਡਾ ਖੇਤੀਬਾੜੀ ਮੰਡੀ ਕਿਹੜਾ ਸੀ? ਲੁਧਿਆਣਾ। ਲੁਧਿਆਣਾ ਵਿੱਚ ਹੀ ਪੰਜਾਬ ਦੀ ਖੇਤੀਬਾੜੀ ਯੂਨੀਵਰਸਿਟੀ ਹੈ। ਵਿਦਿਆਰਥੀਓ, ਸਾਡੀ ਅੱਜ ਦੀ ਕੱਖਿਆ ਇੱਥੋਂ ਸਮਾਪਤ ਹੋਈ ਸੀ। ਅੱਜ ਦੀ ਕੱਖਿਆ ਤੁਹਾਨੂੰ ਕਿਵੇਂ ਲੱਗੀ, ਕਮੈਂਟ ਬਾਕਸ ਵਿੱਚ ਮੈਨੂੰ ਦੱਸਣਾ ਤੇ Pind Di life ਤੇ ਮਾਂ ਬੋਲੀ Punjabi ਚੈਨਲ ਨੂੰ ਵੱਧ ਤੋਂ ਵੱਧ ਲਾਈਕ ਕਰਨਾ ਜੀ, ਸ਼ੇਅਰ ਕਰਨਾ। ਨਵੀਂ ਵੀਡੀਓ ਸਮੇਂ ਸਿਰ ਲੈਣ ਲਈ ਘੰਟੀ ਦੇ ਬਟਨ ਨੂੰ ਪ੍ਰੈਸ ਕਰਨਾ ਜੀ। ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਦੀ ਫਤਿਹ।